ਸਤਿ ਸ਼੍ਰੀ ਅਕਾਲ ਬਾਈ ਜੀ। ਲਓ ਬਾਈ, ਹਰਸ਼ ਵੀ ਸਵੇਰ ਦਾ ਕਹਿੰਦਾ ਸ਼ਾਮ ਨੂੰ ਆਇਆ, ਮੱਕੀ ਮੁੱਕੀ ਜਲ ਜਾਵੇ ਉਹਦਾ ਵੀ। ਬਾਕੀ ਕਹਿੰਦਾ ਵੀ ਲੱਗਣਾ ਥੋੜਾ ਹੀ ਟਾਈਮ ਆ, ਪੱਧਰਾ ਹੀ ਆ। ਉਰੇ ਕਿਹੜੇ ਕਰਕੇ ਆਪਾਂ ਨੇ ਕਦੇ ਧਾਨ ਧੂਨ ਲਾਇਆ ਵੀ ਬਹੁਤੇ ਕਿਹੜੇ ਬਾਉਂਦੇ ਬੂੰਦੇ ਤੇ ਇਹਨੂੰ। ਉਹ ਲੇਜ਼ਰ ਅਸੀਂ ਕਰਾਈ ਜਾਂਦੇ ਤੇ ਚਰੀ ਮੱਕੀ ਕਰਕੇ ਉਰੇ ਪਾਣੀ ਘੱਟ ਹੁੰਦਾ ਤਾਂ ਉਹਦੇ ਕਰਕੇ ਅਸੀਂ ਲੇਜ਼ਰ ਲੂਜ਼ਰ ਕਰਾਈ ਜਾਂਦੇ ਤੇ ਵੀ। ਬਾਕੀ ਆ ਪਾਤੀ ਦੀ ਵੱਟ ਅੱਗੇ, ਉਹ ਉੱਪਰ ਲੱਗ ਕਰਾ ਦੇਣਾ।
ਕਿੰਨਾ ਏਰੀਆ ਤੇਰਾ ਇਹ ਲੇਜ਼ਰ ਵਾਲਾ?
4 ਵਿੱਘੇ ਆ ਬਾਈ ਉਰੇ।
ਸਭ ਵਿੱਚ ਲੇਜ਼ਰ ਹਰ ਸਾਰਾ ਏਰੀਆ?
ਹੈਂ? ਹਾਂ, ਦਵਾੜਾ ਏ, 1.5 ਕੁ ਵਿੱਘਾ ਏ।
4 ਵਿੱਘੇ ਲਾ ਲਾ, 4 ਵਿੱਘੇ
ਹੋ ਗਏ।
ਕਿੱਲੇ ਥੋੜਾ ਘੱਟ ਆ।
ਹਾਂ, ਪਰ ਮੋਟਰ ਨਾਲੋਂ ਪਹਿਲਾਂ ਉਰੇ ਲਾਉਣੇ ਐਤਕੀ। ਹਜੇ ਮੋਟਰ ਪਰ ਤਾਂ ਮੈਂ ਇੱਕ ਵਾਰੇ ਵਾਹਿਆ ਖੇਤ।
ਹਾਂ, ਵਧੀਆ ਹੋਣਗੇ, ਵਧੀਆ।
ਹਾਂ।
ਪਾਣੀ ਪੀਣਾ ਕਹਿੰਦਾ?
ਕਹਿੰਦਾ ਆਹ ਸਾਈਡ ਨੀਵੀਂ ਆ। ਆਹ ਦੇ ਆ ਨੀਵੀਂ ਦਿਖਦੀ ਉਹ ਉਰੇ। ਇਹ ਤਵੀਆਂ ਤੁਵੀਆਂ ਕਰਕੇ ਹਿੱਲਿਆ ਪਿਆ ਊਂ, ਇਹਦੇ ਵਿੱਚ ਨਾ ਇੱਥੇ ਪਾਣੀ ਆਉਂਦਾ ਬਹੁਤਾ ਨਾ ਕੁਛ। ਨਾ ਅਸੀਂ ਇਹਨੂੰ ਵਾਹੁੰਦੇ ਆ, ਅਸੀਂ ਇਹਨੂੰ 6-6 ਮਹੀਨੇ ਚ ਇੱਕ ਵਾਰ ਵਾਹੁੰਦੇ ਹੁੰਦੇ ਸੀ। ਹਿੱਲੂਗਾ ਵੀ ਖੇਤ ਉਹੀ ਜਿਹੜਾ ਵਾਹ ਹੋਊਗਾ ਨਾ, ਕੱਦੂ ਕਾਦੂ ਹੋਊਗਾ। ਕੱਖ ਚ ਚਰੀ ਬੀਜਦੇ ਹੁੰਦੇ ਤੇ ਇੱਕ ਵਾਰ ਚਰੀ ਬੀਜ ਕੇ ਸਿਆਲ ਆ ਜਾਂਦਾ ਤਾ ਉਰੇ 4 ਵਿੱਘੇ ਚ। ਕਾਹਤੇ ਉਹ ਮੀਂਹ ਮਾਂਹ ਨਾਲ ਹੋਈ ਜਾਂਦੀ ਸੀ, ਵਧੀਆ ਹੋ ਜਾਂਦੀ ਸੀ। ਬਾਕੀ ਦੇਖੋ ਅੱਗੇ ਗਾਹਾਂ ਗਾਹਾਂ ਕੇ ਆਉਣ ਲੱਗ ਗਿਆ। ਮੈਂ 6 ਇੰਚੀ ਮੋਹ ਲਿਆਇਆ ਤਾਂ ਚੜਦਾ ਨਹੀਂ ਹੈਗਾ, ਦੇਖ ਲੈ।
ਉਹ ਪੈਪ ਕਿੰਨੇ ਇੰਚੀ ਆ?
6।
6 ਫੁੱਟ ਚੜੂਗਾ। ਕਹਿ ਕੇ ਲਿਆਉਣਾ ਤਾ ਉਹਨੂੰ ਵੀ 6 ਇੰਚੀ ਪੈਪ
6 ਇੰਚੀ ਦਾ ਉਹ ਦੇ, ਮੈਂ ਕਿਹਾ। ਹਾਂ। ਆਹ ਦਿੱਤਾ ਉਹਨੇ।
ਚਾਹੀਦਾ ਫਿਰ
ਉਹਨੇ ਫੋਨ ਕਰਿਆ, ਕਹਿੰਦਾ ਆਹ ਮੋਟੀਆਂ ਆ ਗਈਆਂ। ਮੈਂ ਕਿਹਾ ਹੁਣ ਉਹਨੂੰ ਚਾਹੀਦਾ ਤਾਂ ਚੜਦਾ ਹੀ ਨਹੀਂ।
6 ਇੰਚੀ ਪੈਪ ਦਾ ਫਿਰ ਐ ਹੁੰਦਾ ਯਾਰ ਇਹ ਤਾਂ।
6 ਇੰਚੀ ਪੈਪ ਇੱਕ ਚੜਦਾ ਤਿੰਨਾਂ ਚੋਂ।
ਹਾਂ।
ਉਹ ਤਿੰਨੇ ਮੋੜੇ ਆਉਣੇ।
ਨਹੀਂ ਕਿਹੜਾ ਚੜਦਾ?
ਇੱਕ ਚੜਦਾ ਇਹਨਾਂ ਚੋਂ ਯਾਰ।
ਜਿਹਦਾ ਬਰੀਕ ਹੋਣਾ ਉਹ ਚੜਦਾ ਹੋਣਾ, ਮੈਂ ਕਹਿੰਦਾ।
ਪਤਾ ਨਹੀਂ ਕਿਹੜਾ ਚੜਦਾ ਤਾ।
ਆ ਚੜਦਾ ਹੋਊਗਾ।
ਆਹੀ ਚੜਿਆ ਹੋਇਆ ਦੇ, ਚੜਾਇਆ ਹੋਇਆ ਮੈਂ।
ਹਾਂ, ਬਰੀਕ ਹੈ ਇਹਦਾ।
ਆ ਚੜਦੇ ਨਹੀਂ ਬਸ। ਕੰਪਨੀ ਵਾਲੇ ਪਤਾ ਨਹੀਂ ਕਿਆ ਸੋਚ ਸੋਚ ਕੇ ਬਣਾਈ ਜਾਂਦੇ ਆ। ਹੈ ਬਰਾਬਰ ਆ ਨਾਲੇ।
ਉਹ ਲਾ ਤਾ।
ਹੈਂ?
ਦੂਆ ਹੀਟਰ ਲਾ ਤਾ।
ਕਿਹੜਾ?
ਆਹ ਲਾ। ਆਹ ਲਾ।
ਹਾਂ।
ਦਿਖਾ ਇਹਨੂੰ। ਹਾਂ, ਏਦਾਂ। ਬੜਾ ਇਹ ਬਰਾਬਰ ਹੈ ਵੀ ਤਾਂ। ਬਾਈ ਦੇ ਅੰਦਰ ਛੋਟਾ।
ਹਾਂ, ਇਹਦੀ ਨਾ ਆਹ ਛੋਟੀ ਆ।
ਮਮੜ ਘਰੇੜੇ ਤੇ ਚਾਕੂ ਕਰ। ਜੇ ਆਉਂਦਾ ਸੈੱਟ ਜੇ।
ਇਹ ਵੀ ਗੱਲ ਤੇਰੀ ਠੀਕ ਆ। ਉਹਦੇ ਨਾਲ ਕਰ ਦਿੰਦਾ, ਰੇਤੀ ਨਾਲ।
ਹਾਂ, ਮੈਂ ਮੂੰਹ ਮੂੰਹ ਘਰੇੜੇ ਦੇ, ਉਹਦੇ ਬਾਅਦ ਅੰਦਰ ਚਲ ਕੇ ਫਿਰ ਜ਼ੋਰ ਨਾਲ ਚੱਲਣਾ।
ਫਿਰ ਧੱਕੇ ਨਾਲ ਮਾਰ।
ਹਾਂ।
ਕੋਈ ਨਹੀਂ। ਆਹੋ ਰਗੜੇ ਦੰਨਾ ਕਾਹਨੂੰ ਮੋੜਨੇ ਆ ਨਾ।
ਰਗੜ ਕੇ ਦੇਖ ਲੈਂਦੇ ਮੋੜੇ ਹੀ।
ਫਿਰ ਰਗੜੇ ਹੋਏ ਨਹੀਂ ਨਾ ਮੋੜਨੇ ਉਹਨੇ।
ਕਿਤੇ ਮੱਝ ਮੋੜੇ ਵੀ ਨੇ ਵੀ ਨਾ, ਤੂੰ ਮੋੜੇ ਹੋਆ।
ਮੋੜੇ ਹੋਆ ਯਾਰ, ਪੈਸੇ ਲਾਏ ਆ।
ਮੋੜੇ ਹੋਆ ਗਿਆ ਬਾਈ, ਤੂੰ ਮੈਨੂੰ ਪ੍ਰੋਪਰ ਦੇ।
ਹਾਂ।
ਕਿ ਮੋਟੀ ਵਾਲੀ ਬਰੀਕ ਦੇ ਕੇ।
ਹੋਰ?
ਕਿੱਥੇ ਲੈ ਕੇ ਆਇਆ ਤੂੰ?
ਆ ਇੱਥੇ ਲੈ ਕੇ ਆਇਆ ਅੱਡੇ ਤੇ।
ਫਿਰ ਤਾਂ ਹੋਰ ਹੀ ਨਹੀਂ ਲੈਣੇ ਯਾਰ, ਫਿਰ ਤਾਂ ਮੈਂ ਦੂਰ ਆ ਕਿਤੇ।
ਨਾ ਮੋੜ ਕੇ ਹੋਰ ਲਿਆਉਂਗਾ।
ਬਾਕੀ ਲਾਈਟ ਆਈ ਨਹੀਂ ਹੈਗੀ, ਉਹਨੂੰ ਲਾਉਣਾ ਹੈ
ਉਹ ਲਾਈਟ ਤਾਂ ਹੈਗੀ ਆ ਬਾਈ, ਜੰਪ ਚੱਕਿਆ ਵਾ ਉਹਨੇ।
ਕਾਹਦੇ
ਲਾਈਟ ਤਾਂ ਹੈਗੀ ਆ, ਤਾਰ ਜੀ ਪਾਉਂਦੇ ਆ ਉਹ।
ਯਾਰ, ਘੜੀ ਘੰਟਾ ਤਾਂ ਦਵੇ ਯਾਰ, ਲੋਕ ਪਨੀਰੀਆਂ ਬਨਾਰੀਆਂ ਭਰ ਲੈਣ।
ਮੈਂ ਹੁੰਦਾ ਮੈਂ ਸਾਡੀ ਤਾਂ ਆਪ ਸੁੱਕੀ ਪਈ ਆ।
ਹੁਣ ਜਿਹੜਾ ਦੇਖ ਕੋਈ ਜਨਰੇਟਰ ਪਾਈ ਜਾਂਦਾ, ਜਿਹਦਾ ਗੰਨਾ ਹੋਗਾ ਕਰੂਗਾ ਬਾਈ। ਹਰਸ਼ਵੀਨਾ ਤੇ 4 ਕਿੱਲੇ ਗੰਨੇ ਦੇ ਆ,
ਉਹ ਕਰੂਗਾ ਸਬਰ।
ਸਬਰੇ ਕਰੀ ਬੈਠੇ ਆ ਇਹ। ਹਜੇ ਹਜੇ ਤੇ ਅਲਝਿਆ ਪਿਆ, ਇਹਨੇ ਤੋਂ ਨਹੀਂ ਚੰਗੀਆਂ ਗਾਲਾਂ ਕੱਢਣੀ।
ਇਹਦਾ ਟਾਈਮ ਹੀ ਲੱਗਦਾ ਹੈਗਾ, ਤਪਿਆ ਪਿਆ ਤਾਂ ਨਹੀਂ ਇਹਦਾ।
ਹਾਂ, ਚਾਚੇ ਕਰਕੇ ਉਹਦਾ ਟਾਈਮ ਨਹੀਂ ਲੱਗਦਾ ਹੈਗਾ। ਆਪਾਂ ਚਾਚਾ ਭਾਈ ਟੀਵੀ ਪਰ ਆ ਲਿਆ ਅੱਜ, ਦਰਸ਼ਨ ਹੋਲੇ ਸਾਨੂੰ ਚਾਚੇ ਦੇ।
ਹਾਂ
ਮੈਂ ਕਿਹਾ ਉਹਦਾ ਫਿਰ ਇੱਧਰ ਤੇ ਮੁੜਨ ਲੱਗ ਗਏ ਹੋਣੇ ਆ।
ਹਾਂ ਮੁੜੇ ਉਦਾਂ ਮੱਥਾ ਟੇਕ ਤੇ ਵਾਪਸੀ ਆ, ਉੱਥੇ ਕਿਹੜੇ ਖੜਨ ਦਿੰਦੇ ਉਹ।
ਕੱਲ ਸ਼ਾਮ ਨੂੰ ਰਾਤ ਨੂੰ ਲੱਗ ਜੂਗੇ ਉਰੇ।
ਕੱਲ, ਹਾਂ ਕੱਲ ਸ਼ਾਮ ਲਾ ਜਾਊਂਗੇ।
ਅੱਛਾ,
ਕੱਲ ਅੱਜ ਉੱਥੇ ਨਾਲ ਨਿਕਲ ਕੇ ਅੱਜ ਹੇਠ ਹੇਠਾਂ ਆ ਜਾਣਾ ਉਹਨੇ ਪੈਦਲ ਰਸਤਾ।
2 3 4 ਹਾਂ,
ਅੱਜ ਸਾਰਾ ਪੈਦਲ ਰਸਤਾ ਕੱਢ ਦੂੰ ਮੈਨੂੰ ਲੱਗਦਾ ਰਾਤ ਤੱਕ। ਕੱਲ ਨੂੰ ਜੇ ਮਾੜਾ ਮੋਟਾ ਪੈਦਲ ਰਸਤਾ ਰਹਿ ਵੀ ਗਿਆ ਹੋਇਆ,
6 ਤਰੀਕੇ ਰੱਖ ਤੂੰ, ਪਰਸੋਂ ਹੀ।
ਨਹੀਂ ਕੱਲ ਨੂੰ ਸ਼ਾਮ ਨੂੰ ਪੱਕਾ ਹੈ ਨਾ,
ਹਾਂ
ਪੂਰੇ ਸਾਰ ਆ ਕੱਲ ਸ਼ਾਮ ਦੇ।
ਅੱਛਾ,
ਨਹੀਂ ਇਹ ਪਰਸੋਂ ਦੇ ਦਿਨ ਚ ਆ ਜਾਊਂਗੇ।
ਮਸੋਂ ਮੁੱਕਣੇ 4-5 ਦਿਨ। ਆਹ ਸਮਝ ਨਹੀਂ ਲੱਗਦੀ ਕੋਈ ਕਿਆ ਕਰੀ ਕਿਆ ਛੱਡੀਏ ਹੈ। ਇੱਕ ਹੈ ਹੁਣ ਇਹਦਾ ਯਾਰ ਇਹਦਾ ਕੰਮ ਹੈ ਹੁਣ, ਵਿੱਚੇ ਮੱਕੀ ਦਾ ਚੱਲਦਾ ਕੰਮ, ਵਿੱਚੇ ਲੇਜ਼ਰ ਦਾ ਵੀ ਆਹੀ ਟਾਈਮ ਆ, ਵਿੱਚੇ ਗਏ ਇੱਕ ਹੋਰ ਗੱਲ।
ਅੱਜ ਵਿੱਚੇ ਫੇਰ ਗੈਂਗ ਨਾ ਹੋ ਜਾਂਦਾ ਵਿੱਚ ਨੂੰ ਇਹ। ਉੱਥੇ ਲੈ ਚੱਲਦਾ ਹੈ ਤਾਂ ਕਹਿੰਦਾ ਮੈਂ ਗੈਂ ਲਾ ਕੇ ਆਉਣੀ ਆ।
ਹਾਂ, ਮੱਕੀ ਚੱਕਾ ਛੱਡਣ ਗਿਆ ਮੈਂ।
ਮੱਕੇ ਖੇਡਣ ਗਿਆ ਮੈਂ, ਕਿਆ ਕਰੇ
ਆਹੋ, ਕਿਆ ਕਰੇ।
ਚਿੜੀ ਵਿਚਾਰੀ, ਕੀ ਕਰੇ ਭਾਈ।
ਜਿੱਦਣ ਇਹ ਚਾਚਾ ਗਿਆ ਉਧਰੋਂ ਗੰਨੇ ਨੂੰ ਪਾਣੀ, ਉਹਨੂੰ ਗੰਨੇ ਨੂੰ ਪਾਣੀ ਮੈਂ ਲਾਇਆ ਫਿਰੀ ਜਾਓ। ਅਜੇ ਕੱਲ ਨੂੰ ਰਿਸ਼ਤੇਦਾਰੀ ਚਲੇ ਜਾਣਾ, ਕੱਲ ਨੂੰ ਦੇਖੀ ਉਹਨੇ ਕਿਆ ਕਹਾ ਪੈਣਾ।
ਕਿੱਥੇ ਆਣਾ ਇਹਨੇ?
ਉੱਥੇ ਚੱਕ ਲਾ ਲੇਜ਼ਰ ਮਾਰਨਾ, ਕੱਲ ਦੀ ਦਿਹਾੜੀ ਉੱਥੇ ਲਾ ਕੇ ਆਉਣੀ ਇਹਨੇ।
ਕੱਲ ਛੁੱਟੀ ਆ ਫਿਰ ਕੱਲ ਦੀ ਵੀ।
ਹਾਂ ਆ ਗੱਲ ਚੱਲ ਉਰੇ ਉਰੇ ਤਾਂ ਸਾਂਭ ਲੂਗੇ, ਪਰ ਕੱਲ ਦੀ ਦਿਹਾੜੀ ਇਹ ਗਿਆ ਨਾ ਉਰੇ ਚਾਚਾ ਇਹ।
ਉਰੇ ਇਹ ਵੀ ਕਰੋ ਆਹੀ ਆ
ਮੱਕੀ ਆ, ਮੱਕੀ ਦਾ ਮਨ ਵੱਢੀ ਨਹੀਂ ਹੋਣੀ ਅੱਜ ਕਿ ਵੱਢੀ ਦੁਬਾਰਾ?
ਵੱਡੀ ਨਹੀਂ
ਉਹ ਤਾਂ ਉਹਦੇ ਆਏ ਤੇ ਹੀ ਵੱਢੂਗਾ ਚਾਚੇ ਤੇ
ਵੀ ਰਹਿਣੇ ਦੋ।
ਆਇਆ ਤਾਂ ਉਹਨੇ ਬਸ ਉਧਰ ਹੀ ਆ। ਕਹਿੰਦਾ ਬਾਈ ਸਿਗਨਲ ਦੇ ਗਿਆ ਹੈ।
ਆ ਪਤਾ ਨੀਵਾਂ ਆ ਤੇਰਾ ਆਹ ਏਰੀਆ ਇੱਧਰ ਨੂੰ ਨਾਲ ਨਾਲ ਡੋਲ ਦੇ ਨਾ ਨੀਵਾਂ ਇਹ।
ਆਹੋ, ਫਿਰ ਇੱਧਰ ਪਾਣੀ ਇੱਧਰ ਨੂੰ ਗਿਰਦਾ ਨੀਵਾਂ ਜੇ ਕਦੇ ਜਦ ਆਹ
ਹੂੰ ਚੱਕ ਕੇ ਲਿਆ ਫਿਰ ਘੁੰਮੂਗਾ ਇਹ, ਚੱਕ ਕੇ ਮਿੱਟੀ ਘੁੰਮੂਗਾ ਕਿਹੜੇ ਇੱਕ ਇੱਧਰ ਨੂੰ।
ਦੇਖ ਲੈ ਕਿ ਲੇਜ਼ਰ ਕਰਾਇਆ ਤਾਂ ਕਿੰਨਾ ਫਾਇਦਾ, ਖੇਤ ਕਿੰਨਾ ਖੁੱਲ ਗਿਆ। ਇਹ ਵੀ ਕਹਿੰਦਾ ਹੁਣ ਵੀ ਇੰਨੀ ਬਾਹ ਹੋਈ ਆ, ਕਾਤੇ ਹੋ ਰਿਹਾ ਕੁਛ ਲੱਗੇ ਕਰੂੰਗੇ ਹੈ।
ਆਹ ਠੀਕ ਹੋ ਗਿਆ ਹੁਣ, ਆ ਬਰਾਬਰ ਹੋ ਗਿਆ। ਹਾਂ, ਹੁਣ ਉਹ ਰਹਿ ਗਿਆ, ਪਿੱਛੇ ਰਹਿ ਗਿਆ ਤੇਰਾ।
ਆ ਤੇ ਆ ਉੱਚਾ ਏ।
ਆ ਉੱਚਾ ਹੈ। ਹੁਣ ਚੱਕ ਕੇ ਇੱਧਰ ਚੱਕ ਕੇ ਮਿੱਟੀ ਉਹ ਐਂਡ ਚ ਲੈ ਕੇ ਜਾਊਗਾ ਉੱਥੇ ਤੇ। ਆ ਤੇਰਾ ਨੀਵਾਂ ਵਾਲਾ।
ਬਸ ਮੁੱਕਦੀ ਗੱਲ ਆ ਜੀ, ਇਹਨੇ ਦੋ ਚ ਬਾਰ ਚੈਨ ਬਣ ਜਾਣਾ ਹੈਨਾ।
ਹਾਂ ਬਸ ਜੀ ਬਸ, ਦੋ ਵਾਰ ਘੁੰਮਣਾ, ਤਿੰਨ ਵਾਰ ਜਾਂ ਤੀਹ ਵਾਰ ਜ਼ੀਰੋ ਹੋ ਜਾਂਦਾ।
ਚੱਲ
ਤੀਹ ਵਾਰ ਤਾਂ ਖਾਲੀ ਘੁੰਮਣਾ ਟਰੈਕਟਰ ਫਿਰ।
ਹਾਂ
ਉਹ ਹੁੰਦਾ ਡਰਾਈਵਰ ਵੀ ਲਾਉਣਾ ਕਿ ਨਹੀਂ।
ਹਾਂ, ਡਰਾਈਵਰ ਦੇ ਹੱਥ ਸਭ ਕੁਝ ਹੁੰਦਾ। ਇਹਦੇ ਨਾਲ ਹੁਣ ਸਾਡਾ ਬੰਦਾ ਐਨ ਟ੍ਰੇਨਡ ਹੋ ਗਿਆ, ਪੂਰਾ ਟ੍ਰੇਨਡ ਆ।
ਹਾਂ, ਪੂਰਾ ਟ੍ਰੇਨਡ ਆ ਪੂਰਾ। ਹੁਣ ਸਾਹਿਬ ਨੂੰ ਫੜ ਲੈਂਦਾ ਇਹ, ਸਾਹਿਬ ਨੂੰ ਫੜ ਲੈਂਦਾ ਹੁਣ ਤਾਂ ਇਹ।
ਹੈਂ ਹਾਂ, ਤੈਂ ਵੀ ਉਹਨੇ ਕੰਮ ਛੱਡਤਾ, ਇਹ ਕਰ ਰਿਹਾ, ਇਹਦਾ ਜੀ ਦਾ ਬਹੁਤ ਫਰਕ ਆ।
ਕਹਿੰਦੇ ਨਹੀਂ ਆਹ ਗਲਤੀ, ਕਹਿੰਦੇ ਗਲਤੀ ਹੈ। ਹਾਂ ਹਾਂ, ਉਸਤਾਦ ਨੂੰ ਫੜਨ ਲੱਗ ਗਿਆ ਨਹੀਂ ਹੁਣ ਇਹ।
ਹੈਂ
ਇਹ ਸਿਖਾਇਆ ਇਹਨੂੰ, ਉਹਨੂੰ ਫੜਨ ਲੱਗ ਗਿਆ ਵੀ ਤੇਰੀ ਆਹ ਗਲਤੀ ਆ,
ਉਸਤਾਦ ਨੂੰ ਤਾਂ ਪਹਿਲਾਂ ਹੀ ਕਹਿਤਾ ਤਾ ਵੀ ਤੇਰੀ ਉਸਤਾਦੀ ਥੋੜੇ ਦੇਣ ਦੀ ਉਹ ਆ।
ਵੀ ਤੈਨੂੰ ਝਾੜ ਦੇਣਾ ਇਹਨੇ।
ਹਾਂ
ਅੱਜ ਉਹ ਦੇਖਿਆ ਮੈਂ ਜਿਹਦੇ ਫੜ ਲੈ ਗਿਆ, ਆਹ ਕਹਿੰਦਾ ਕਿਆ ਕਰਿਆ ਉਹ ਉਲਟ ਬਈਆ ਆ ਗਿਆ ਤੂੰ, ਕਹਿੰਦਾ ਮੇਰਾ ਖੇਤ ਆ।
ਹਾਂ ਹਾਂ ਹਾਂ,
ਮੈਂ ਭਈਆ, ਮੈਂ ਤੂੰ ਬੈਠ ਰਿਹਾ, ਮੈਂ ਕਿਹਾ ਬਾਈ ਫਿਰ
ਆਹੋ, ਅੱਜ ਉਹਨੇ ਆਪਣੇ ਆਪ ਖੇਤਾਂ 'ਚ ਆਪੇ ਮਾਰਿਆ ਨਾ ਸਾਹਿਬ ਜੀ ਉਹਨੇ। ਇਹਦਾ ਮੈਨੂੰ ਪਹਿਲਾਂ ਸਵੇਰੋਂ ਕਹਿੰਦਾ ਤਾ, ਸਵੇਰੋਂ ਫਿਰ ਇਹ ਟਰੈਕਟਰ ਪਾਇਆ ਉਹਦਾ ਮੱਕੀ ਨੂੰ, ਮੱਕੀ ਲੈ ਕੱਢ ਕੇ।
ਹਾਂ
ਕਹਿੰਦਾ ਦੁਪਹਿਰੇ ਨੂੰ ਦੇਖੂੰਗਾ ਮੈਂ, ਦੁਪਹਿਰੇ ਤੋਂ ਪੂਰੇ ਨੂੰ ਦੇਖਣਾ ਆਪਣਾ ਫੋਨ ਤੇ ਮਾਰੇ। ਫਿਰ ਇਹਨੇ ਸਹਿਜੂ ਨੂੰ ਫੋਨ ਲਾਇਆ। ਐਨੀ ਕੁ ਮਿੱਟੀ ਤਾਂ ਉਹ ਨਾਰਮਲ ਹੀ ਆ।
ਨਾਰਮਲ ਹੈ। ਉਹ ਜਿੱਥੇ ਹੁਣ ਇਹ ਖੇਤ ਉੱਚਾ ਨਹੀਂ ਮੈਂ ਉੱਥੇ ਮਿੱਟੀ ਲੈ ਕੇ ਆਣੀ ਨੇ।
ਹਾਂ, ਆ ਉੱਥੇ ਕੱਲ ਮੈਂ ਦੱਲੀ ਦਾ ਦੇਖਿਆ, ਮਿੱਟੀ ਉੱਪਰ ਟੱਪਣ ਲੱਗ ਜੇ ਕਰੇ।
ਆਪਾਂ ਜ਼ਿਆਦਾ ਉੱਚਾ ਨਹੀਂ ਮੈਂ ਖੇਤ
ਹਾਂ, ਆ ਦੇ ਆ ਉੱਥੇ ਰੁਕਦਾ ਆ ਉੱਚਾ ਮੇਰਾ।
ਆ, ਬਹੁਤ ਜ਼ਿਆਦਾ ਉੱਚਾ ਹੈ, ਜ਼ਿਆਦਾ ਉੱਚਾ ਨਹੀਂ ਮੈਂ ਉਧਰ ਜਾਊਗੀ ਮਿੱਟੀ।
ਹਾਂ, ਇਹ ਬਾਈ ਤੈਨੂੰ,
ਇਹ ਤਾਂ ਹੀ ਐ ਲੱਗਿਆ ਮਾਰਨ ਹੁਣ, ਇਹ ਐਂ ਮਾਰਦਾ ਨਾ, ਇਹ ਲੰਬਾ ਜਾਊਗਾ ਬਾਅਦ ਚ ਫਿਰ ਇਹ।
ਹਾਂ ਇਹ ਬਾਈ ਪਤਾ ਕੀ ਆਦਾ ਕਿ ਇੰਜਣ ਦਾ ਪਾਣੀ ਲਾਉਂਦੇ ਤੇ ਇੱਧਰ ਉੱਚਾ ਤਾ, ਇੱਧਰ ਨੂੰ ਪਾਣੀ ਭੱਜਿਆ ਜਾਂਦਾ ਤਾ।
ਉਹਦੇ ਟਰੈਕਟਰ ਰੋਕਤਾ, ਭਰ ਗਿਆ
ਹੈ ਉਹਦਾ ਆਹ ਸਾਰੇ ਉੱਚੀ ਆ ਲਾਈਨ, ਗਿੱਲਾ ਨਹੀਂ ਹੈਗਾ ਕਿ ਸੁੱਕ ਗਿਆ ਤਾ।
ਉਹ ਗਿੱਲਾ ਤੇ ਰਾੜੀ ਉੱਥੇ ਗਿੱਲਾ, ਉਹ ਦੇਖ ਉਹਦੇ ਮਿੱਟੀ ਹੇਠਾਂ ਗਿੱਲੀ ਆ, ਤਾਂ ਹੀ ਅੜਦਾ ਟਰੈਕਟਰ ਉਹਦੇ।
ਯਾਰ ਗਿੱਲੀ ਕਿੱਥੇ ਤੇ ਹੋਊਗੀ?
ਤੇ ਸਾਹਮਣੇ ਕੱਢੀ ਮਿੱਟੀ ਗਿੱਲੀ ਉਹਨਾਂ ਉਹਦੇ ਹੈ। ਪਿੱਛੇ ਟਾਇਰ ਆਪ ਚੱਕ ਹੁੰਦੇ
ਟਾਇਰ ਦੇਖ ਲੈ ਚੱਕ ਹੁੰਦੇ ਆ।
ਐ ਸਾਫ਼ ਕਰਦੇ ਟਾਇਰ ਵੀ ਆ ਯਾਰ ਨੂੰ ਆ ਜਾ।
ਉਹ ਲੰਬਾ ਲੈ ਜਾ ਇਹਨੂੰ ਉਧਰ ਨੂੰ ਸਿੱਧਾ ਕਿਤੇ।
ਉਹ ਇਹ ਡਰਾਈਵਰ ਨਾ ਕਰਨਾ ਕੰਮ, ਤੂੰ ਨਾ ਉਸ ਵੀ ਗਿਆ ਉਹਨੂੰ ਤੇ ਉਹਨੇ ਕਹਿਣਾ ਆ ਚੱਲ ਤੂੰ ਚੱਲ।
ਔਰ ਅੱਖਾਂ ਹੀ ਦੱਸਦੀਆਂ ਵੀ ਉੱਚਾ।
ਉਹਨੇ ਗੇੜਾ ਮਾਰ ਲਿਆ। ਹਾਂ ਹਾਂ, ਬਹੁਤ ਉੱਚਾ ਉਹਦਾ, ਵਾਧੂ ਉੱਚਾ ਵਾਧੂ।
ਹਾਂ, ਘੁਮਾ ਗਿਆ ਉਧਰ ਨੂੰ।
ਹੈ।
ਪਾਲਣ ਘੁਮਾ ਗਿਆ ਹੁਣ। ਇੱਧਰ ਨੀਵਾਂ ਯਾਨੀ ਕਿ ਇਹ ਤਰ੍ਹਾਂ।
ਹਾਂ, ਤਾਂ ਹੀ ਇਹਦੇ ਛੱਡੂਗਾ ਮਿੱਟੀ।
ਹੁਣ ਉਧਰ ਚੱਕ ਕੇ ਮਿੱਟੀ ਇੱਧਰ ਲੈ ਕੇ ਆਊਗਾ ਹੁਣ ਇਹ। ਚੱਲ।
ਗੱਲ ਆਏ ਆ ਵੀ ਜੇ ਲੇਜ਼ਰ ਆ ਤਾਂ ਦਿਮਾਗ ਬੰਦੇ ਦਾ ਆਪਣਾ ਵੀ ਆ, ਇਹਨੇ ਥੋੜੀ ਕਰਨਾ ਸਾਰਾ ਕੁਝ।
ਇਹ ਐ ਵੀ ਕਹਿੰਦਾ ਤੈਂ ਦੇਖਣਾ ਉਹਦਾ ਕਿੱਥੇ ਭਰਦਾ ਕਿੱਥੇ ਨਹੀਂ ਭਰਦਾ।
ਹਾਂ, ਇਹਨੇ ਬਸ ਤੈਨੂੰ ਸਿਗਨਲ ਦੇ ਦੇਣਾ। ਹਾਂ ਹਾਂ,
ਇਹਨਾਂ ਨੂੰ ਦੱਸਣਾ ਵੀ ਭਾਈ ਉਰੇ ਉਰੇ ਉੱਚਾ ਉਰੇ ਨੀਵਾਂ।
ਇਹਨੇ ਤੈਨੂੰ ਸਿਗਨਲ ਦੇਣਾ ਵੀ ਇੱਥੇ ਆ ਮਿੱਟੀ ਪਈ, ਇੱਥੇ ਆ ਪਈ ਆ।
ਹਾਂ, ਨਹੀਂ ਤੂੰ ਨੀਵੇਂ 'ਚ ਫਿਰੀ ਜਾ, ਫਿਰ ਫਾਇਦਾ ਕਿਆ?
ਹਾਂ,
ਇਹ ਡਰਾਈਵਰ ਨੇ ਸੋਚਣਾ ਵੀ ਭਾਈ ਮੈਂ ਉੱਚੇ ਜਾ ਕੇ ਨੀਵੇਂ 'ਚ ਆਉਣਾ।
ਇਹ
ਆ ਫੇਰ ਭਰੂਗਾ ਉਰੇ ਤੇ ਫੁੱਲ, ਉਰੇ ਫੁੱਲ ਹੁੰਦਾ।
ਉਹਦੇ ਟਾਇਰ ਚਾਰੇ।
ਹੂੰ
ਉਹ ਬਾਬਾ ਦੋ ਚੱਕ ਲਾ ਮੜਾ ਜਿਹਾ ਉੱਪਰ,
ਲੋਟ ਨਹੀਂ ਕਰਦੇ ਹੋਣਗੇ, ਕਰੇ ਉਹ ਵੀ ਵਿਚਾਰਾ।
ਮੋੜ ਆ ਗਿਆ ਨਾ
ਆ ਮਾਰੀ ਲੈਫਟ ਮਾਰੀ। ਹਾਂ, ਇਹ ਤਾਂ ਐ ਲੋਟ ਹੋਣਾ। ਹਲੇ ਵੀ ਬਹੁਤ ਉੱਚਾ ਦੇਖ, ਹਲੇ ਵੀ ਉੱਚਾ
ਯਾਰ, ਘੇਰੇ ਲੰਬੇ ਲਾ ਦੇ ਇਹ।
ਲਾਊਗਾ ਲੰਬੇ। ਠੰਡਾ ਹੁੰਡਾ ਪਿਲਾ ਦੇ ਇਹਨੂੰ ਇੰਨੇ ਤੇ ਮੈਨੂੰ ਪਿਲਾ ਦੇ ਫਿਰ ਲਿਆ।
ਠੰਡਾ ਪਲਾਤਾ, ਇਹ ਠੰਡਾ ਹੀ ਰੱਖਣਾ ਪੈਂਦਾ, ਤੈਨੂੰ ਕੀ ਪਤਾ, ਇਹਨੂੰ ਪਹਿਲਾਂ ਹੀ ਬੁਲਾਤਾ। ਅੱਛਾ, ਉਹਨੂੰ ਪੀਣਾ ਕੋਕਾ ਨਹੀਂ ਬਈ ਕਹਿੰਦਾ। ਲੋ ਬਾਈ, 1 ਵੱਜ ਗਿਆ, ਲਾਈਟ ਆ ਗਈ।
ਮਸੀ ਆਈ ਆ।
ਦਿਨ ਚੜਿਆ ਭਾਗਾਂ ਵਾਲਾ ਅੱਜ। ਜਿੱਦਣ ਦੀਆਂ ਵੋਟਾਂ ਪਈਆਂ ਉਦਣ ਦੀ ਭੱਜ ਗਈ, ਅੱਜ ਬਹੁਮਤ ਹੁਣ ਅੱਜ ਆ ਗਈ। ਅੱਜ ਦੇਖਦੇ ਆ ਕਿੱਧਰ ਨੂੰ ਫਿਰਦੀ ਆ।
ਬਾਮਨ ਦਾ ਕਿਆ ਬਣਾ,
ਹੈ
ਸਤਿ ਸ੍ਰੀ ਅਕਾਲ ਜੀ।
ਕਿਆ ਬਣਿਆ ਪਤਾ ਕੁਛ?
ਕੋਈ ਪਤਾ ਨਹੀਂ ਅਜੇ ਸੀਨ ਬਾਈ, ਅੱਜ ਲੱਗ ਜੂ ਪਤਾ। ਯਾ ਕਲੇਸ਼ ਜ਼ਿਆਦਾ ਬਾਈ, ਇਹਦੇ ਪਰ ਕਹਾਣੀ ਅੜੀ ਹੋਈ ਆ ਬਿਹਾਰ ਵਾਲੇ ਪਰ।
ਹਜੇ ਤਾਂ ਗੈਪ ਹੀ ਆ ਬਾਈ ਉਹ, ਹਜੇ ਤਾਂ ਗੈਪ ਹੀ ਆ ਭਾਈ।
ਗਾਇਬ ਆ ਬੰਦਾ ਹਲੇ।
ਨਾ ਮੋਦੀ ਨਾਲ ਮੀਟਿੰਗ ਹੋ ਗਈ ਉਹਦੀ।
ਹੋਲੀ ਮੋਦੀ ਆ ਕਹਿੰਦਾ ਫਿਰ ਦੇ ਗਿਆ।
ਹਾਂ, ਮੋਦੀ ਨੂੰ ਦੇ ਕੇ ਸਮਰਥਨ ਉਹ।
ਫੇ ਹੋ ਗਿਆ, ਫੇਰ ਹੋਰ ਕੀ ਹੋਣਾ ਤਾਂ ਦੇਣਾ ਤਾਂ ਉਹਨੇ।
ਮੋਦੀ ਨੇ ਸਾਲੇ ਕਿੱਥੇ ਛੱਡਣਾ ਸੀ,
ਮੋਦੀ ਕਿੱਥੇ ਛੱਡ ਦੂ।
ਰਾਜਨੀਤੀ ਬਾਈ ਬਹੁਤ ਕੁੱਤੀ ਚੀਜ਼ ਹੈ।
ਖਬਰੇ ਕਾਹਦਾ ਲਾਲਚ ਦਿੱਤਾ ਹੁਣ, ਲਾਲਚ ਪਰੇ ਚੱਲਦਾ ਕੰਮ ਹੈ।
ਲਾਲਚ ਤਾਂ ਦੇਣਾ ਹੀ ਆ, ਲਾਲਚ ਭਰਿਆ ਸਾਰਾ ਕੁਛ। ਬਾਕੀ
ਬਾਕੀ ਬਾਈ ਆ ਛੱਡਿਆ ਇੱਥੇ ਕੱਗੇ ਕੱਖ, ਇੱਥੇ ਬੀਜਣੇ ਐਤਕੀ
ਚਰੀ ਚੂਰੀ ਇੱਥੇ ਵੀ
ਚਰੀ ਚੁਰੀ ਇਹਨੂੰ ਕਰੀਏ ਰੌਣੀ, ਕੱਲ੍ਹ ਨੂੰ ਬੀਜੀ ਇੱਥੇ ਵਾਹ ਕੇ ਲੈ।
ਸਾਂਝੀ ਬਣੀ।
ਪਾਣੀ ਛੱਡ ਦੋ, ਧਰਤੀ ਠੰਡੀ ਕਰਾਂਗੇ।
ਹੈ ਸਾਂਝੇ ਬੀਜਣੇ, ਸਾਂਝੇ ਬੀਜ ਲਵੇ, ਨਹੀਂ ਉਹ ਤਾਂ ਵੱਡੀ ਹੋ ਜਾਣੇ ਹੈ। ਨਾ ਮੈਂ ਤਾਂ ਮੁੱਲ ਲਊਂਗਾ ਕਿਤੇ, ਬੂਟਿਆਂ ਬਾਟੇ ਬਥੇਰੇ ਮਿਲ ਜਾਣੇ ਮੇਰੇ। ਫਿਰ ਉਰੇ ਪਾਣੀ ਚੱਲ ਪੈਂਦਾ ਨਾ, ਮੇਰੇ ਲੋਟ ਨਹੀਂ ਆਉਣਾ ਕੰਮ।
ਨੀਵਾਂ ਇਹਦਾ ਖੇਤ ਆ, ਉੱਚਾ ਹੈ ਖੇਤ, ਇਹ ਫਰਕ ਹੈ।
ਨੀਮਾ ਇੱਥੇ ਤੈਨੂੰ ਪਤਾ ਜ਼ਿਆਦਾ ਮੀਂਹ 'ਚ ਤਾਂ ਚੱਲ ਇੱਥੇ ਵੀ ਚੱਲ ਪੈਂਦਾ, ਉਹ ਮਾੜੇ ਮੋਟੇ ਮੀਂਹ ਨੂੰ ਨਹੀਂ ਚੱਲਦਾ ਉਰੇ ਪਾਣੀ।
ਉਹ ਤਾਂ ਹੈ ਵਾ।
ਹਾਂ,
ਬਾਕੀ ਮੱਕੀ ਲੱਗੇ ਲੋਡ ਕਰਨਾ ਹਰਸ਼ ਵੀ
ਮੱਕੀ ਹਰਸ਼ਵੀਰ ਬਾਈ ਅੱਜ ਗਿਆ ਹੋਇਆ ਉਸ ਰਿਸ਼ਤੇਦਾਰੀ ਚ ਉਹਨੂੰ।
ਲੇਜ਼ਰ ਫੇਰ ਨੇ।
ਮੱਕੀ ਲੱਗੇ ਹੋਏ ਲੋਡ ਕਰਨੇ, ਜਗਦੀਪ ਵਾਲੀ ਆ ਥੋੜੀ ਥੱਲੇ, ਉੱਪਰ ਹਰਸ਼ਵੀਰ ਵਾਲੀ ਆ।
ਹਾਂ,
ਭਈਆ ਲੈ ਕੇ ਆਇਆ ਟਰੈਕਟਰ ਉੱਤੇ ਤੇ
ਹੂੰ ਹੂੰ
ਉੱਥੇ ਜਗਦੀਪ ਦੇ ਖੇਤ ਚੋਂ
ਨਾਲੇ ਨਾਲ ਲਾਂਬੇ ਆਉਂਦੇ ਆ
ਬਈਏ ਲੈ ਕੇ ਆਏ ਆ। ਇਹ ਬਾਥਰੂਮ ਢਾਤਾ ਕਹਿੰਦੇ ਭਾਈ ਉਹਦਾ ਡੈਰੀ ਦਾ।
ਡੈਰੀ ਦਾ।
ਇੱਧਰ ਸਰਵਿਸ ਲਈ ਜਾਂਦਾ ਹੋਣਾ ਮੱਕੀ ਲੱਦੀ ਟਰਾਲੀ।
ਹੂੰ
ਉਹ ਭਈਏ ਨੂੰ ਆਇਆ ਵੀ ਮੈਂ ਸਾਈਡ ਦੇ ਦੇਵਾਂ, ਉਹਨੇ ਜਿਹੜਾ ਡੈਰੀ 'ਚ ਬੈਗ ਲਾਤਾ।
ਭਈਆ ਹੈਗਾ ਖਾਲੀ ਖੁੱਲੀ ਚਲਾਉਣੇ ਵਾਲਾ, ਉਹ ਹੈ ਦੀ ਮੱਕੀ ਭਰੀ ਹੋਈ।
ਆ ਮੱਕੀ ਭਰੀ ਹੋਈ ਚੌੜੀ ਹੁੰਦੀ ਆ ਇੱਕ, ਤੁਹਾਨੂੰ ਪਤਾ ਹੀ ਆ।
ਇਹਦਾ ਸ਼ੁਕਰ ਕਰ ਪਿੱਛੇ ਤੂੜੀ ਵਾਲਾ ਸ਼ੈੱਡ ਵੀ ਤਾਂ ਕਿਤੇ ਬੈਗ ਚਾਰੇ ਨਾ ਪਾਤਾ ਉੱਥੇ ਤੂੜੀ ਵਾਲੇ ਸ਼ੈੱਡ 'ਚ।
ਹਾਂ, ਹੋਰ ਨਹੀਂ। ਉਹ ਬਾਥਰੂਮ ਢਾਤਾ ਉੱਥੇ ਬਈਆਂ ਨੇ।
ਬਾਥਰੂਮ ਢਾਤਾ,
ਹੂੰ।
ਉਹ
ਚੱਲ ਉਹ ਬਚਾਓ ਹੋ ਗਿਆ।
ਬਾਕੀ
ਥੋੜੀ ਇੱਧਰਲੇ ਕਮਰੇ 'ਚ ਜਨਰੇਟਰ ਪਿਆ ਤੇ ਡੈਰੀ ਵਾਲਾ, ਉਹਨੇ ਚੱਬ ਚੱਬ ਪਾਤਾ, ਉਹ ਬਚ ਗਿਆ।
ਉਹ ਬਚ ਗਿਆ।
ਬਾਥਰੂਮ ਢੇਆ, ਚੱਲ ਕੁਝ ਨਹੀਂ, 500 ਦਿੱਤੇ ਆ। ਹਾਂ, ਇੱਟਾਂ ਸੀਮੈਂਟ ਆ
ਇੱਟਾਂ ਸੀਮੈਂਟ ਮੱਥ ਦੂੰਗੇ, ਹੋਰ ਕੀ ਆਏਗਾ।
ਬਾਹਰ ਤੇ ਬਹੁਤ ਬੜਾ ਦਾ ਉਹ
ਹੈਂ, ਚੱਲ ਜੋ ਵੀ ਹੈ ਉਹਤੇ ਬਚ ਗਿਆ ਯਾਰ, ਜਿਹੜਾ ਆਪਣਾ ਉਹ ਤਾਂ ਟਰਾਂਸਫਾਰਮ ਬਚ ਗਿਆ।
ਚੱਲ ਜੋ ਵੀ ਆ, ਓਲਾ ਜਾਂ ਤਾਂ ਆਏ ਉਹਦਾ। ਟਰਾਂਸਫਾਰਮ ਵੀ ਤਾਂ ਬਾਈ ਉੱਥੇ 24 ਘੰਟੇ ਵਾਲਾ।
ਹਾਂ, ਉਹਨੂੰ ਚੱਬ ਚੱਬ ਜਾ ਪੈ ਜਾਂਦਾ ਹੈ, ਉੱਪਰ ਤੇ ਰੋਈ ਆ।
ਇਹ ਤਾਂ ਹੈ, ਬਚਾਓ ਹੋ ਗਿਆ ਚੱਲ।
ਬਚਾਓ ਹੋ ਗਿਆ
ਹੈ ਵੀ ਦਵੀਰਾਂ ਦਾ ਫਰਮਾ ਉਹ।
ਦਲਵੀਰ ਨਾਲ ਆ ਬਾਈ ਉਹ।
ਸਾਡਾ ਭਾਈ। ਅਸੀਂ ਨਜ਼ਰੇ ਲੱਗ ਚੱਲੀ ਦੀ ਅੱਜ ਤਾਂ, ਹਾਇਓ ਪੈ ਚੱਲੀ ਦੀ ਗੱਗਰਾਂ ਦੀ।
ਵੀਨਾ ਨਹੀਂ, ਵੀਨਾ ਨੂੰ ਵੋਲਟੇਜ ਕਿੱਕਣਾ ਪੂਰੀ ਆਉਂਦੀ ਆ।
ਥੋੜਾ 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 ਤਾਂ ਖੜਾ ਖੜਾ ਨਾ ਮੂੰਹ ਤੇ ਮੂੰਹ ਬਦਲਣਾ ਦਾ ਟਾਪ ਹਮ।
ਸਾਡੇ ਤਾਂ ਮਤਲਬ ਇਹਦਾ 150 ਲਾਈਟ ਮਸੀਂ ਆਉਂਦੀ ਆ ਆਪਣੇ ਤਾਂ ਹਨਾ।
ਸਾਡੇ ਭਾਈ 200।
ਰਾਤ 95 100 ਆਏ ਤੀ।
ਐਨੀ ਵੋਲਟੇਜ ਆਉਂਦੀ ਸਾਡੇ। 295 ਨਹੀਂ, ਇਕੱਲੀ 95।
ਇਹ ਤੁਸੀਂ ਖੂਹ ਕੋ ਇਕੱਠੇ ਹੋ ਕੇ ਪੈ ਜੇ ਕਰੋ ਇੱਕ ਪੱਖਾ ਲਾ ਕੇ, ਵੋਲਟੇਜ ਤਾਂ ਪੂਰੀ ਆਊਗੀ।
ਹੂੰ।
ਛੰਨੇ ਪਾਣੇ ਖੂਬ।
ਸ਼ਾਨਾ ਅੱਗੇ ਆਏ ਹੁੰਦਾ ਤਾਂ ਅੱਗੇ ਕੱਚੇ ਕੋਠੇ ਹੁੰਦੇ ਤੇ ਹੈ।
ਅੱਗੇ ਦੇਖ ਲੈ, ਰਾਤ ਨੂੰ ਲਾਈਟ ਭੱਜਣੀ ਉਹ ਭੱਜਣੀ ਪੱਕੀ
ਪੱਕੀ ਰੋਜ਼
ਪੱਕੀ।
ਹੈ, 2-3 ਘੰਟੇ ਉਹਨੇ ਆਉਣਾ ਨਹੀਂ ਹੈ, ਅਸੀਂ ਖੂਹ ਕੋਲੇ ਬੈਠੇ ਰਹਿਣਾ ਹੈ।
ਰੋਜ਼। ਹਾਂ
ਜਦੋਂ ਉੱਠ ਉੱਠ ਕੇ ਆਣਾ ਤੇ
ਜਦੋਂ ਉੱਠ ਕੇ ਆਏ ਨਾ ਜਾਂ ਘਰ ਪਹੁੰਚਣਾ, ਫੇਰ ਭੱਜ ਜਾਣਾ।
ਬਾਈ, ਅੱਗੇ ਏਸੀ ਵੀ ਘੱਟ ਹੁੰਦੇ ਤੇ ਹੁਣ ਗੱਡੀਆਂ ਖਾਨਾ ਜਾਂ ਹੋਰ ਟ੍ਰੈਫਿਕ ਕਿੰਨੀ ਵੱਧ ਗਈ, ਗਰਮੀ ਵਧਣੀ ਓ ਆ ਉਹਦੇ ਨਾਲ।
ਉਹ ਠੀਕ ਤਾਂ ਯਾਰ, ਏਸੀ ਨੇ ਵਧਾਏ ਹੋਏ ਆ। ਹੁਣ ਆਪਣੇ ਪਿੰਡ ਘਰ ਭਰਤੀ ਹੋ ਗਿਆ ਹੈ, ਜੇ ਕਿਸੇ ਦੇ ਨਹੀਂ ਹੈਗਾ ਉਹ ਦੂਆ ਕਸਰ ਕੱਢ ਦਿੰਦਾ, ਕੋਈ ਦੋ ਦੋ ਵੀ ਲਵਾਈ ਬੈਠਾ।
ਏਸੀ ਨੇ ਵਧਾਈਆਂ ਹੋਈਆਂ, ਘਰ ਭਰਤੀ ਹੋ ਗਿਆ। ਹੂੰ। ਹਾਂ, ਇਹ ਵੀ ਆ।
ਉੱਥੇ ਹੀ ਆ ਗਈ ਐਵਰੇਜ ਇਹ, ਇੱਕ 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 ਦੀ ਐਵਰੇਜ ਤਾਂ ਹੈਗੀ ਹੁਣ ਸਭ ਦੀ।
ਹੂੰ। ਇਹ ਬਈ ਏਸੀ ਆ, ਹੁਣ ਆਪਾਂ ਗੱਡੀ ਚਲਾ ਲੈਂਦੇ ਆ ਬਾਹਰ, ਕਿਆ ਹਾਲ ਹੁੰਦਾ ਗੱਡੀ ਦਾ, ਰਾਟ ਪਾਉਂਦੀ ਹੁੰਦੀ ਗੱਡੀ ਹੈ ਗਰਮੀ 'ਚ।
ਇਹੀ ਇਹ ਗਰਮੈਸ਼ ਕਿੰਨੀ ਕੱਢਦਾ ਬਾਹਰ ਪੱਖਾ ਵਾਲਾ। ਹਾਂ, ਹੋਰ ਹੋਰ ਐਨ ਦੱਸਦੀ ਆ ਵੀ ਲੈ ਹੁਣ ਰੱਬ ਦੀ ਤੇ ਵੱਢਣ, ਇੰਜਣ ਦੱਸਦਾ ਤੇ ਕਹਿੰਦੇ ਗੱਡੀਆਂ ਐਵਰੇਜ।
ਹਾਂ, ਦੱਬ ਤਾਂ ਵੱਟਣ ਦਾ ਏਸੀ ਵਾਲਾ। ਹਾਂ, ਹੁਣ ਤਾਂ ਇਹ ਕੱਢਣੀਆਂ ਉਹਨੇ ਆਪਣੀ, ਹੁਣ ਛੱਡਣੀਆਂ ਆ।
ਹਾਂ, ਹੋਰ
ਤੇ ਵੱਧ ਤੇ ਵੱਧ ਦਰਖਤ ਲਾਓ ਬਾਈ, ਅਸੀਂ ਤਾਂ ਇਹੀ ਕਹਿ ਸਕਦੇ ਹਾਂ।
ਆ ਕੰਮ
ਆਪਾਂ ਵੀ ਲਾਉਣੇ ਆ ਆਹ ਬਰਸਾਤ ਜੀ ਸ਼ੁਰੂ ਹੋਣ ਦੇ।
ਸਾਡਾ ਬਾਈ ਹੱਥ
ਹਾਂ, ਆਪਾਂ ਤਾਂ ਲਾਏ ਰਹੇ ਆ, ਆਪਾਂ ਸਾਰਾ ਸਾਲੇ ਲਾਈ ਜਾਂਦੇ ਆ।
ਚਲੋ ਓਏ ਇਹ ਚੀਜ਼ ਇਹ ਹੋਰ ਚੀਜ਼ ਹੈ,
ਹੋਰ ਏਰੀਏ 'ਚ ਵੀ ਲਾਓ।
ਜੱਗੇ ਜਿੱਕਣਾ ਬਬੂਲਰ ਆ।
ਜਿਹੜੇ ਦੂਏ ਦਰਖਤਾਂ ਉਹਦਾ ਫਰਕ ਹੈ, ਉਹ
ਚਲੋ ਇਹ
ਆਓ, ਉਹਦਾ ਵੀ ਫਰਕ ਆ,
ਵੀ ਲਾਓ।
ਚੀਜ਼, ਹਾਂ, ਚੀਜ਼ ਬਹੁਤ ਵਧੀਆ ਹੈ, ਪਰ ਜਿੱਕਣਾ ਹੋ ਗਏ ਆਪਣੇ ਹੁਣ ਹੋਰ ਦਰਖਤ ਹੋ ਗਏ, ਜਾਮਣ ਹੋ ਗਏ, ਅੰਬ ਹੋ ਗਿਆ ਜਿੱਕਣਾ, ਇਹ ਮੇਰੀ
ਫਰਕ ਤਾਂ ਪਾਉਣੇ ਹੀ ਆ। ਪੱਕੇ ਦਰਖਤ ਹੋ ਗਏ, ਅੰਬ ਹੋ ਗਏ, ਹਾਂ,
ਇਹ ਤਾਂ ਚਾਹੀਦਾ, ਇਹ ਪੱਕੇ ਦਰਖਤ
ਸੋਝੀ ਨਾਲ ਦੇਖਦਾ ਇਹਨੂੰ ਮੈਂ,
ਪੱਕੇ ਦਰਖਤ ਪੱਕੇ।
ਆ, ਇਹ
ਪੱਕੇ ਦਰਖਤ ਆ ਇਹ।
ਹੂੰ
ਪੱਕੇ ਚਾਹੀਦੇ ਆ, ਛਾਂ ਇਹਨਾਂ ਦੀ ਜ਼ਿਆਦਾ ਹੁੰਦੀ।
ਹਾਂ ਹਾਂ,
ਹੂੰ।
ਸ਼ਾਮਾਂ ਆਸੀਆਂ ਵੀ ਆ ਛੱਡਦੇ ਉਹਨਾਂ ਨੂੰ।
ਹਾਂ, ਇਹ ਵੀ ਲਾਓ, ਇਹ ਕੁਛ ਨਹੀਂ ਹੈ ਏਸੀਆਂ ਉਸੀ।
ਇਹ ਵੀ ਲਾਓ ਵੱਧ ਤੇ ਵੱਧ, ਇਹ ਲਾਓ ਵੱਧ ਤੇ ਵੱਧ ਬਰਸਾਤ ਚ, ਜੁਲਾਈ ਅਗਸਤ ਮਹੀਨੇ ਚ।
ਹਾਂ,
ਬਰਸਾਤ ਚ ਤਾਂ ਲਾਇਆ ਹੋਇਆ ਤਾਂ ਮਾੜਾ ਜਿਹਾ ਦੱਬਤਾ ਤਾਂ ਉੱਥੀ ਉੱਕਣਾ ਹੀ ਚੱਲ ਪੈਣਾ।
ਹੁਣ ਤਾਂ ਲਾਇਆ ਵਾ ਚੱਲਣਾ,
ਉਹੀ ਗੱਲ ਆ ਨਾ ਬਈ,
ਚੱਲ ਪੈਣਾ। ਹੁਣ ਲਾਇਆ ਹੁਣ ਚੱਲਣਾ ਹੈਗਾ।
ਹੁਣ ਬੇਮੌਸਮੀ ਲਾਇਆ ਉਹਦਾ ਹੀ ਚੱਲਦਾ।
ਕਮਰਾ ਠੰਡਾ ਨਾ ਕਰੋ, ਧਰਤੀ ਨੂੰ ਠੰਡੀ ਕਰੋ, ਹਨਾ।
ਧਰਤੀ ਕਰੋ।
ਤਦ ਠੰਡੀ ਕਰੋ।
ਜ਼ਰੂਰੀ ਧਰਤੀ।
ਕਮਰੇ 'ਚ ਆਪਣਾ ਸਰਨਾ ਨਹੀਂ ਹੈ ਉਹਨੂੰ ਕਿ ਸਰਕਲ ਸਾਰਾ ਦਿਨ ਧਰਤੀ ਵੇਲੇ ਸਰਨਾ ਘੁੰਮ ਕੇ, ਜੋ ਠੰਡੀ ਰਹੂਗੀ।
10 ਲਾ ਲੋੜ ਨਹੀਂ ਪੈਣੀ ਅਸੀਂ ਦੀ।
ਲੋੜ ਹੀ ਨਹੀਂ ਪੈਣੀ।
ਹਾਂ, ਲੋੜ ਹੀ ਨਹੀਂ ਪੈਣੀ।
ਅੱਗੇ ਪੈਂਦਾ ਸੀ 33% ਦਰਖਤ ਹੁੰਦਾ ਤਾ ਪੰਜਾਬ ਚ, ਕਹਿੰਦੇ ਹੁਣ ਪਤਾ ਨਹੀਂ 2-3% ਹੀ ਰਹਿ ਗਿਆ।
ਫੇਰ ਦੱਸ ਕਿਆ ਕਰੂਗਾ
ਵੀ ਇੰਨੀ ਧਰਤੀ 33% 32% ਦਰਖਤ ਤਾਂ ਏਰੀਏ 'ਚ, ਉਹ ਗਰਮੀ ਪੈਣੀ ਆ ਹੁਣ।
ਬਾਈ, ਫੇਰ ਗਰਮੀ ਆਪੇ ਪੈਣੀ ਆ। ਹਾਂ, ਹੁਣ ਜਿੱਥੇ ਹੁਣ ਬੂਟੇ ਆ, ਉਹ ਜਗ੍ਹਾ ਵੀ ਠੰਡੀ ਆ ਥੱਲੇ, ਉਹਦਾ ਟੈਂਪਰੇਚਰ ਵੀ ਮੇਨਟੇਨ ਹੋ ਰਿਹਾ।
ਹੁਣ 2-3% ਰਹਿ ਗਿਆ, 2%।
ਹੁਣ ਜਿੱਥੇ ਸਿੱਧੀ ਉਹ ਧੁੱਪ, ਸੂਰਜ ਧੁੱਪ ਪੈ ਰਹੀ ਆ, ਉਹ ਕਿਆ ਕਰੂਗਾ? ਹੁਣ ਆਪਾਂ ਉਰੇ ਬੈਠੇ ਆ, ਜੇ ਦਰਖਤ ਨਾ ਹੋਵੇ ਇੱਥੇ ਕਿਹਨੇ ਬੈਠਣਾ ਤਾਂ ਫੇਰ?
ਕਿਸੇ ਨੇ ਵੀ ਨਹੀਂ। ਮੋਟਰ 'ਚ ਨਹੀਂ ਤਾਂ ਬੈਠ ਹੋਣਾ, ਚੱਲ ਛਾਵਾਂ ਹੀ ਆ।
ਨਾ ਆਹ ਮੋਟਰ ਅੱਗੇ ਜੇ ਅੰਦਰ ਬੈਠਾ ਰਿਹਾ ਕੋਈ ਫਰਕ ਨਹੀਂ ਹੈ, ਇਹਨੂੰ ਧੁੱਪ ਨਹੀਂ ਲੱਗਦੀ ਕਿਸੇ ਪਾਸੇ ਤੇ।
ਹਾਂ, ਫਰਕ ਨਹੀਂ ਆ। ਹਾਂ,
ਇਹ ਅਮਰੂਦ ਨਾਲ ਗੇਰ ਲੈਣੀ ਸੀ, ਉਹਦਾ ਵੱਡਾ ਟਾਹਣਾ ਜਾਂ ਅਮਰੂਦ ਦਾ
ਉਹ ਤੇੜ ਪੈ ਗਈ ਸੀ।
ਤੇੜ ਪੈ ਗਈ ਅੰਦਰ ਜਿਹੜੀ ਪਾਸੇ ਉੱਥੇ ਹਵਾ ਚੱਲੀ ਆ,
ਹੂੰ।
ਸਾਰਾ ਹੀ ਉੱਪਰ ਗਿਰ ਗਿਆ।
ਸਾਰੇ ਉੱਪਰ ਗਿਰ ਗਿਆ। ਉਹ ਵੱਢਿਆ ਆ ਪਿਆ, ਵੱਢਿਆ ਹੋਇਆ ਟਾਹਣਾ ਜਿਹਾ ਵੱਢਿਆ ਉਹਦਾ। ਬਾਕੀ ਅੰਬ ਆਪਣੀ ਦੋ ਆ ਮੋਟਰ ਵੀ, ਇੱਕ ਉੱਧਰ ਖੜਾ ਏ, ਉਹ ਥੋੜਾ ਜਿਹਾ ਬੇਨਸਲਾ ਜਿਹਾ ਹੈ।
ਇੱਕ ਜਮੋਆ ਹੈ।
ਹਾਂ, ਇੱਕ ਜੰਮੂ ਆਏ। ਉਹ ਦੇਖੋ ਜੱਗੇ ਜਿੱਡਾ ਅੰਬ ਆ, ਉਹ ਗੁਠਲੀ ਅੰਬ ਆ, ਉੱਡੀ ਉਹ ਗੁਠਲੀ ਆ।
ਹਾਂ, ਐ ਜੀ ਅੰਬ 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 ਜਿਹਨੂੰ ਕਹਿੰਦੇ ਅੰਬ।
ਹਾਂ, ਆਹ ਹੈ ਬਾਈ, ਪਤਾ ਨਹੀਂ ਕਿਹੜੀ ਨਸਲ ਆ ਇਹਨੂੰ ਲੰਗੜਾ ਅੰਬ ਕਹਿੰਦੇ ਆ ਮੇਰੇ ਹਿਸਾਬ ਚ ਤਾਂ।
ਹਾਂ, ਅਸੀਂ ਤੋੜ ਕੇ ਖਾਦਾ, ਕੱਚਾ ਵੀ ਮਿੱਠਾ ਹੋਇਆ, ਕੱਚਾ ਕੱਚਾ ਖਾਦਾ।
ਉਹ ਜੱਗੇ ਕੱਚਾ ਖਾਦੇ ਆ, ਕਾਲਾ ਮੰਨਦਾ, ਕਾਲਾ ਚਾਚਾ ਹੁਣੀ ਗਿਆ ਉਰੇ ਤੇ ਮੰਨਦਾ ਨਹੀਂ ਹੈਗਾ ਉਹ।
ਹਾਂ, ਮੰਨਦਾ ਨਹੀਂ ਦਾ ਉਹ। ਅਸੀਂ ਫਿਰ ਖਿਲਾਇਆ, ਕਹਿੰਦਾ ਬਾਕੀ ਸਵਾਦ ਆ, ਕਹਿੰਦਾ ਮਿੱਠਾ।
ਇੱਕ ਅੰਬੀ ਖਾ ਗਿਆ ਉਹ, ਇੰਨੀ ਗੁਠਲੀ ਵਿੱਚ ਸਵਾਦ ਇਹਦਾ ਕੱਚਾ। ਇਹ ਕੱਚਾ ਕਹਿੰਦੇ ਮਹਿੰਗਾ ਵਿਕਦਾ, ਮੈਂ ਦੱਸਦਾ ਪੱਕਿਆ ਹੋਇਆ ਸਸਤਾ ਵਿਕਦਾ।
ਅੱਛਾ,
ਇਹ ਚਾਰ ਚੂਰ ਪੈਂਦਾ ਤੇ ਉਹ ਮਹਿੰਗਾ ਵਿਕਦਾ।
ਆਪ ਤਾਂ ਪਾ ਲੈ ਗਿਆ, ਥੈਲਾ ਭਰ ਲੈ ਗਿਆ ਇਹ ਕੱਚਾ,
ਹੁਣ ਤਾਂ ਹਵਾ ਨੇ ਕਰਤਾ, ਹਵਾ ਨੇ ਕਰਤਾ ਨਾ ਕੰਮ, ਨਹੀਂ ਕਿਹਨੇ ਲੈ ਕੇ ਜਾਣਾ ਤਾਂ। ਹਵਾ ਯਾਰ ਬਹੁਤ ਚੱਲੀ ਅੱਗੇ, ਬਹੁਤ ਦੂਰ ਤੱਕ ਗਰੇ ਲੱਗ ਗਏ।
ਕੱਚੇ ਦਾ ਥੈਲਾ ਭਰ ਲੈ ਗਿਆ।
ਫੇਰ ਵੀ ਦੇਖ ਲੈ ਜੇ ਹੈਗੇ ਆ, ਸਾਡਾ ਲੰਘ ਜਾਣਾ। ਪੱਕੀਆਂ ਦਾ ਖਾਲਾ ਦੂੰਗਾ ਇਹਨਾਂ ਨੂੰ ਮੈਂ, ਜੇ ਰਹਿ ਗਈ ਹਵਾ ਨਾ ਚੱਲਿਆ।
ਚੱਲ ਕੱਚੀਆਂ ਆਈਆਂ ਹੋਰ ਗੇਰੀਆਂ ਹੁਣ ਦੱਸਦੀ, ਅਚਾਰ ਉਚੂਰ ਪਾ ਲੂੰਗੇ।
ਹਾਂ, ਨਾ ਕੋਈ ਨਹੀਂ। ਇਹਦਾ ਬਾਈ ਜਿਹੜਾ ਸਵੇਰੀਓਂ ਆ ਕੇ ਦਮ ਮਾਰ ਲੈ ਗਿਆ, ਰੋਡ ਪਰ ਹੈਗੀ ਆ ਇਹ ਉਹ ਅੱਗੇ
ਹਾਂ, ਅਗਲਾ ਕੋਈ ਨਾ ਕੋਈ ਤਾਂ ਉਰੇ ਚਾਰ ਡਿੰਗਾ ਪੱਟ ਕੇ ਇੱਧਰ ਨੂੰ ਆਏ ਜਾਂਦਾ।
ਆ ਚਾਰ ਡਿੰਗਾ ਉਰੇ ਕਿਹੜੇ ਕਿਸੇ ਨੂੰ ਰੋਕ ਆ ਨਾਲੇ, ਜਿਹੜਾ ਦੇਖਦਾ ਉਹੀ ਆ ਜਾਂਦਾ।
ਰੋਕ ਤਾਂ ਕੋਈ ਨਹੀਂ, ਕੋਈ ਭਈਆ ਆ ਜਾਵੇ ਜਾਂ ਹੋਰ ਆ ਜਾਵੇ, ਰੋਕ ਤਾਂ ਕਿਸੇ ਨੇ ਨਹੀਂ।
ਨਾ ਕੋਈ ਆ ਜਾਵੇ ਉੱਥੇ ਗਿਆ ਮੂੰਹ ਪੈ ਜਾਵੇ ਕਿਸੇ ਦੇ, ਹੋਰ ਕਿਆ ਰੋਲੇ ਨਾਲੋਂ।
ਹਾਂ, ਹੋਰ ਕਿਆ ਹੈ। ਹਾਂ, ਹੇਠਾਂ ਹੇਠਾਂ ਗਿਰੀ ਜਾਵੇ ਜਾਂ ਹੋਰ ਰਹੇ।
ਹੂੰ ਹੂੰ ਚਲੋ ਬਾਕੀ ਦਿਖਾਉਂਦੇ ਆ ਜੀ ਤੁਹਾਨੂੰ, ਹਰਸ਼ਵੀਰ ਦੀ ਮੱਕੀ ਲੱਦ ਹੋ ਰਹੀ ਆ, ਉਹ ਦੇਖਿਓ ਹਰਸ਼ਵੀਰ ਨਾਲ ਚੈਨਲ 'ਚ ਮਲਕੀਤ ਬਾਈ ਵਾਲਾ ਜੀ।
ਹੂੰ।